ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕਰਨਲ ਬਾਠ ਨਾਲ ਹੋਏ ਧੱਕੇ ਦੇ ਖਿਲਾਫ ਕੋਈ ਮੂੰਹ ਕਿਉਂ ਨਹੀਂ ਖੋਲ੍ਹਦਾ। ਦੋਸਤੋ, ਸੋਸ਼ਲ ਮੀਡੀਆ ਦੇ ਉੱਪਰ ਚੱਲਦੀਆਂ ਵੀਡੀਓ ਰਾਹੀਂ ਆਪਾਂ ਸਭ ਨੇ ਦੇਖਿਆ ਹੈ ਕਿ ਕਿਵੇਂ ਪੰਜਾਬ ਪੁਲਿਸ ਦੇ 12 ਮੁਲਾਜ਼ਮਾਂ ਨੇ, ਜਿਨ੍ਹਾਂ ਵਿੱਚ ਚਾਰ ਮੁਲਾਜ਼ਮ SHO rank ਦੇ ਸਨ, ਉਹਨਾਂ ਨੇ 13 ਅਤੇ 14 ਮਾਰਚ ਦੀ ਰਾਤ ਦੇ ਲਗਭਗ 12:30 ਵਜੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦੇ 23 ਸਾਲਾਂ ਦੇ ਪੁੱਤਰ ਨੂੰ ਕਿਵੇਂ ਬੇਰਹਿਮੀ ਨਾਲ ਕੁੱਟਿਆ, ਜਿਸ ਵਿੱਚ ਕਰਨਲ ਬਾਠ ਦੀ ਇੱਕ ਬਾਂਹ ਟੁੱਟ ਗਈ ਹੈ ਤੇ ਉਹਨਾਂ ਦੇ ਪੁੱਤਰ ਦੇ ਨੱਕ ਦੀ ਹੱਡੀ ਟੁੱਟ ਗਈ ਹੈ ਤੇ ਉਸ ਦੇ ਸਿਰ ਵਿੱਚ ਬਹੁਤ ਸੱਟਾਂ ਹਨ। ਦੱਸਿਆ ਜਾਂਦਾ ਹੈ ਕਿ ਇਹ ਦੋਵੇਂ ਪਿਓ ਪੁੱਤਰ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਸਾਹਮਣੇ ਇੱਕ ਢਾਬੇ ਉੱਪਰ ਆਪਣੀ ਗੱਡੀ ਕੋਲ ਖੜ੍ਹੇ ਕੁਝ ਖਾ ਰਹੇ ਸਨ, ਕਿਉਂਕਿ ਇਹ ਦੋਵੇਂ ਪਿਓ ਪੁੱਤਰ ਦਿੱਲੀ ਤੋਂ ਚੱਲ ਕੇ ਪਟਿਆਲਾ ਵਿਖੇ ਰਾਤ ਦੇਰੀ ਨਾਲ ਪਹੁੰਚੇ ਸਨ। ਪੁਲਿਸ ਵਾਲਿਆਂ ਨੇ ਗੱਡੀ ਦੀ ਪਾਰਕਿੰਗ ਨੂੰ ਲੈ ਕੇ ਉਹਨਾਂ ਨਾਲ ਝਗੜਾ ਕੀਤਾ, ਜਿਸ ਵਿੱਚ ਕਰਨਲ ਬਾਠ ਨੇ ਆਪਣਾ ID card ਵੀ ਉਹਨਾਂ ਨੂੰ ਦਿਖਾਇਆ, ਪਰ ਪੁਲਿਸ ਵਾਲਿਆਂ ਨੇ ਫਿਰ ਵੀ ਉਹਨਾਂ ਨੂੰ ਕੁੱਟ-ਕੁੱਟ ਕੇ ਉਹਨਾਂ ਦਾ ਬੁਰਾ ਹਾਲ ਕਰ ਦਿੱਤਾ। ਜਿਹੜੇ ਹੁਣ ਉਹ ਹਸਪਤਾਲ ਵਿੱਚ ਦਾਖਲ ਹਨ। ਇੱਕ ਹਫ਼ਤਾ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਨੇ ਉਹਨਾਂ ਦੀ ਦੋਸ਼ੀਆਂ ਉੱਪਰ ਰਪਟ ਦਰਜ ਨਹੀਂ ਕੀਤੀ। ਦੋਸ਼ੀਆਂ ਉੱਪਰ ਰਪਟ ਦਰਜ ਕਰਵਾਉਣ ਵਾਸਤੇ ਬਾਠ ਸਾਹਿਬ ਦੀ ਪਤਨੀ ਪਿਛਲੇ 7-8 ਦਿਨਾਂ ਤੋਂ ਥਾਂ-ਥਾਂ ਤੇ ਜਾ ਕੇ ਭਟਕ ਰਹੀ ਹੈ, ਪਰ ਉਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋਈ। ਉਸ ਦੀ ਮਦਦ ਵਾਸਤੇ ਸਾਬਕਾ ਫੌਜੀ ਤਾਂ ਵੱਡੀ ਗਿਣਤੀ ਵਿੱਚ ਅੱਗੇ ਆਏ ਹਨ, ਪਰ ਅਫਸੋਸ ਦੀ ਗੱਲ ਇਹ ਹੈ ਕਿ ਅੱਜ ਤੱਕ ਕਿਸੇ ਵੀ ਰਾਜਨੀਤਿਕ ਲੀਡਰ ਦਾ ਬਿਆਨ ਸਾਹਮਣੇ ਨਹੀਂ ਆਇਆ। ਕੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਸ ਘਟਨਾ ਦਾ ਪਤਾ ਨਹੀਂ ਲੱਗਿਆ ਹੈ ਜਾਂ ਕਿਸੇ ਹੋਰ ਮੰਤਰੀ ਨੂੰ ਇਸ ਘਟਨਾ ਬਾਰੇ ਜਾਣਕਾਰੀ ਨਹੀਂ ਹੈ? ਫੌਜ ਦੇ ਇੱਕ ਕਰਨਲ ਦੀ ਪੋਸਟ ਪੰਜਾਬ ਦੇ ਇੱਕ DIG ਦੇ ਬਰਾਬਰ ਦੀ ਹੁੰਦੀ ਹੈ, ਪਰ ਅੱਜ ਤੱਕ ਉਹਨਾਂ ਦੀ ਪਤਨੀ ਨੂੰ ਇਨਸਾਫ ਨਹੀਂ ਮਿਲ ਰਿਹਾ। ਜੇਕਰ ਇਸ ਪੰਜਾਬ ਦੇ ਅੰਦਰ ਫੌਜ ਦਾ ਇੱਕ ਕਰਨਲ ਸੇਫ ਨਹੀਂ ਹੈ, ਉਸ ਨਾਲ ਕੁੱਟ ਮਾਰ ਹੋਣ ਦੇ ਬਾਵਜੂਦ ਵੀ ਉਸ ਦੀ ਰਪਟ ਦਰਜ ਨਹੀਂ ਹੋ ਰਹੀ, ਤਾਂ ਇੱਕ ਆਮ ਬੰਦਾ ਇੱਥੋਂ ਕੀ ਇਨਸਾਫ ਦੀ ਝਾਕ ਰੱਖ ਸਕਦਾ ਹੈ? ਹੁਣ ਕਿਸਾਨ ਯੂਨੀਅਨ ਦੇ ਲੀਡਰ ਕਿਹੜੀ ਖੱਡ ਵਿੱਚ ਵੜੇ ਹੋਏ ਹਨ? ਉਹਨਾਂ ਦੇ ਮੂੰਹ ਵਿੱਚੋਂ ਕਰਨਲ ਬਾਠ ਦੇ ਪਰਿਵਾਰ ਨਾਲ ਹਮਦਰਦੀ ਦਾ ਇੱਕ ਲਫ਼ਜ਼ ਵੀ ਨਹੀਂ ਨਿਕਲਿਆ। ਦੋਸਤੋ, ਫੌਜ ਦੇ ਜਵਾਨ ਦੇਸ਼ ਦੀਆਂ ਸਰਹੱਦਾਂ ਉੱਪਰ ਰਾਤ ਨੂੰ ਖੜ੍ਹ ਕੇ ਰਾਖੀ ਕਰਦੇ ਹਨ ਅਤੇ ਅਸੀਂ ਰਾਤ ਨੂੰ ਆਰਾਮ ਨਾਲ ਸੁੱਤੇ ਪਏ ਹੁੰਦੇ ਹਾਂ, ਪਰ ਜੇਕਰ ਉਹਨਾਂ ਵਿੱਚੋਂ ਕਿਸੇ ਜਵਾਨ ਉੱਪਰ ਭੀੜ ਪੈ ਜਾਵੇ ਤਾਂ ਸਾਨੂੰ ਉਹਨਾਂ ਨਾਲ ਖੜ੍ਹਨ ਦੀ ਬਜਾਏ ਸਾਡੇ ਮੂੰਹ ਵਿੱਚੋਂ ਇੱਕ ਹਮਦਰਦੀ ਦਾ ਲਫ਼ਜ਼ ਵੀ ਨਹੀਂ ਨਿਕਲਦਾ। ਕੀ ਸਾਡੀ ਜ਼ਮੀਰ ਮਰ ਚੁੱਕੀ ਹੈ ਕਿ ਅਸੀਂ ਕਰਨਲ ਬਾਠ ਦੇ ਹੱਕ ਵਿੱਚ ਅਸੀਂ ਆਪਣਾ ਮੂੰਹ ਹੀ ਨਹੀਂ ਖੋਲ੍ਹਦੇ? ਜੇ ਇਹੀ ਫੌਜ ਦੇ ਜਵਾਨ ਸਰਹੱਦਾਂ ਉੱਪਰ ਰਾਖੀ ਕਰਦੇ ਸੌਂ ਜਾਣ ਤਾਂ ਪਾਕਿਸਤਾਨ ਅਤੇ ਚੀਨ ਦੇ ਅੱਤਵਾਦੀ ਆ ਕੇ ਸਾਡੇ ਦੇਸ਼ ਵਿੱਚ ਤਬਾਹੀ ਮਚਾ ਸਕਦੇ ਹਨ। ਕੀ ਅਸੀਂ ਇੰਨੇ ਖੁਦਗਰਜ਼ ਹੋ ਗਏ ਹਾਂ ਕਿ ਅਸੀਂ ਆਪਣੇ ਮੂੰਹ ਨੂੰ ਤਾਲੇ ਲਾਈ ਬੈਠੇ ਹਾਂ? ਮੇਰੇ ਹਿਸਾਬ ਨਾਲ ਸਾਨੂੰ ਜਿਉਣ ਦਾ ਕੋਈ ਵੀ ਹੱਕ ਨਹੀਂ ਹੈ। ਸੋ ਦੋਸਤੋ, ਉਮੀਦ ਹੈ ਕਿ ਮੇਰੀਆਂ ਇਹ ਗੱਲਾਂ ਆਪ ਜੀ ਨੂੰ ਕੁਝ ਸੋਚਣ ਵਾਸਤੇ ਮਜਬੂਰ ਕਰਨਗੀਆਂ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ।